ਚੁੰਨੀ ਲੈਣੀ ਜੱਟ ਦੀ ਪੱਗ ਨਾਲ ਦੀ।
ਇਸ ਕੰਮ ਕਈ ਸਾਲ ਦੀ ਤਾਂ ਹੀ ਚੁੰਨੀ ਲੈ ਲਈ ਓ ਓ, ਤਾਂ ਹੀ ਚੁੰਨੀ ਲੈ ਲਈ ਓ ਓ, ਤਾਂ ਹੀ ਚੁੰਨੀ ਲੈ ਲਈ ਜੱਟੀਏ ਦੀ ਪੱਗ ਨਾਲ ਦੀ, ਤਾਂ ਹੀ ਚੁੰਨੀ ਲੈ ਲਈ ਦਿਲ ਮੇਰੀ ਪੱਗ ਨਾਲ ਦੀ।
ਮਰ ਹੀ ਨਾ ਜਾਵਾਂ ਕਿਤੇ ਖੱਪ ਖੱਪ ਕੇ।
ਬੱਬੂ ਮਾਨ ਜਿੰਦਾਬਾਦ! ਬੱਬੂ ਮਾਨ ਜਿੰਦਾਬਾਦ! ਬੱਬੂ ਮਾਨ ਜਿੰਦਾਬਾਦ! ਬੱਬੂ ਮਾਨ ਜਿੰਦਾਬਾਦ! ਬੱਬੂ ਮਾਨ ਜਿੰਦਾਬਾਦ!
ਸਰਕਾਰਾਂ ਦਾ ਜੰਗਲ ਵਿੱਚ ਪਿਆ ਜਪਾਉਂਦੇ ਧਰਤੇ ਤੇ ਸ਼ਿਕਾਰ।
ਓ ਆਇਆ ਗੁਰਪ੍ਰੀਤ।
ਕੋਈ ਗੱਲ ਨਹੀਂ ਬਾਈ, ਕੈਮਰੇ ਚੱਲਣ ਦੋ ਪਿੱਛੋਂ ਕੈਮਰੇ। ਪਿੱਛੇ ਪਿੱਛੇ ਹੋ ਜਾਓ, ਵੀਰੇ, ਪਿੱਛੇ ਪਿੱਛੇ ਹੋ ਜਾਓ, ਪਿੱਛੇ ਪਿੱਛੇ ਆ ਜਾਣ ਬਾਈ।
ਇੱਕ ਮਿੰਟ, ਕੋਟ ਆ ਜਾਣ ਬਾਈ। ਸਾਡੀ ਸਾਈਡ ਤੇ
ਉਹ ਬਣਾ ਦੇ।
ਸਾਈਡ ਤਾਂ ਧੱਕਾ ਪਊਗਾ, ਸਾਈਡ ਤੇ, ਸਾਈਡ ਤੇ, ਮੰਨ ਲਓ, ਸਾਈਡ ਤੇ।
ਖੜ ਜਾ, ਮਗਰ ਸਿੱਟੇਗਾ।
ਬਾਪੂ, ਸਿੱਧਾ ਸਾਈਡ ਤੇ ਹੋ ਜਾ, ਧੱਕਾ ਮਾਰਨ ਦੇ ਇੱਕ ਵਾਰ, ਉਧਰ ਹੋ ਜਾ ਸਾਈਡ ਤੇ।
ਮੈਨੂੰ ਮਿਲਾ ਦੇ।
ਮਿਲਾ ਦੇਣਾ ਬਾਈ ਜੀ। ਆਹ ਬਜ਼ੁਰਗ ਨੇ ਯਾਰ, ਥੋੜੀ ਉਤਰ ਰਹੇ ਨੇ ਯਾਰ, ਜਾਂ ਤਾਂ ਮਿਲਾ ਦਿਓ ਜਾਂ ਸਾਈਡ ਤੇ ਕਰਾ ਦਿਓ। ਆ ਜਾਓ ਬਾਪੂ ਜੀ, ਆ ਜਾਓ। ਆਓ, ਇੱਕ ਮਿੰਟ, ਇੱਕ ਮਿੰਟ। ਆ ਜਾਓ ਬਾਪੂ ਜੀ।
ਦਲਦਲ 'ਚ ਬਹੁਤ ਹੱਦ ਤੱਕ ਡੁੱਬ ਚੁੱਕਿਆ, ਖਾਸ ਕਰਕੇ ਨੌਜਵਾਨੀ।
ਦੇਖੋ, ਇਹ ਨਾ ਪਤਾ ਕੀ ਹੈ, ਇਹ ਪੂਰੀ ਦੁਨੀਆ 'ਚ ਹੈ ਕਈ ਵਾਰੀ ਆਪਾਂ ਆਪ ਹੀ ਆਪਣੇ ਸਿਰ ਮਿੱਟੀ ਪਾਈ ਜਾਂਦੇ ਹਾਂ।
ਜੀ।
ਹੁਣ ਤੁਸੀਂ ਪੱਗ ਬੰਨ੍ਹੀ ਹੈ, ਤੁਸੀਂ ਤਾਂ ਕੋਈ ਨਸ਼ਾ ਨਹੀਂ ਕਰਦੇ।
ਜੀ।
ਤੁਸੀਂ ਕਰਦੇ ਹੋ ਜੀ ਕੋਈ? ਸਿੰਘ ਸਾਹਿਬ, ਇੱਧਰ ਦੇਖੋ, ਆਪਾਂ ਗੱਲਾਂ ਕਰਨੀਆਂ। ਤੁਸੀਂ ਕੋਈ ਪੈਗ ਸ਼ੈਗ ਤਾਂ ਨਹੀਂ ਲਾਉਂਦੇ ਜ਼ਿਆਦਾ? ਇਹ ਵੀ ਨਹੀਂ ਲਾਉਂਦਾ, ਮੈਂ ਵੀ ਨਹੀਂ ਲਾਉਂਦਾ। ਹੁਣ ਆਪਾਂ ਔਸਤ ਕੱਢਣੀ ਪਊ ਨਾ ਆਪਾਂ ਨੂੰ।
ਜੀ।
ਏਦਾਂ ਤਾਂ ਸਮਾਜ 'ਚ ਹਰ ਤਰ੍ਹਾਂ ਦਾ ਵਰਗ ਹੁੰਦਾ, ਪਰ ਹੁਣ ਆਪਾਂ ਕਬੱਡੀ ਵਾਲੇ ਮੁੰਡੇ ਹੀ ਬਹੁਤ, ਉਹਨਾਂ ਦੀ ਵੀ ਤਾਂ ਗੱਲ ਕਰੀਏ। ਕੋਈ ਨਹੀਂ, ਇਹ ਤਾਂ ਚੱਲੀ ਜਾਣਾ, ਸਮਾਜ ਦਾ ਹਿੱਸਾ ਹੈ। ਉਹਦੇ ਲਈ ਫਿਰ ਸਖਤ ਇਹ ਵੈਸੇ ਵਿਸ਼ਾ ਹੈ ਸਿਆਸੀ ਲੋਕਾਂ ਦਾ ਹੈ। ਇਹਦਾ ਸਿੰਘ ਸਾਹਿਬ ਦੱਸਣਗੇ ਤੁਹਾਨੂੰ। ਅਸੀਂ ਤਾਂ ਫਿਲਮ 'ਚ ਕਹਿ ਸਕਦੇ ਹਾਂ ਵੀ ਨਸ਼ਿਆਂ ਤੋਂ ਬਚੋ।
ਦੇਖੋ, ਫਿਲਮਾਂ ਦੇਖਣ ਦਾ ਸ਼ੌਕ ਆ ਨੌਜਵਾਨੀ ਨੂੰ, ਤੁਸੀਂ ਫਿਲਮਾਂ ਦੇ ਜ਼ਰੀਏ ਵੀ ਸੰਦੇਸ਼ ਦਿੰਦੇ ਹੋ।
ਹਾਂਜੀ, ਹਾਂਜੀ।
ਬੈਸਟ ਮੈਸੇਜ ਜਾਂਦਾ, ਤਾਂ ਹੀ ਨੌਜਵਾਨੀ ਜਿਵੇਂ ਤੁਹਾਡੇ ਆਸ਼ਕ ਨੇ, ਇਸ ਗੱਲ 'ਚ ਵੀ ਤੁਹਾਡੀ ਗੱਲ ਮੰਨਣਗੇ ਨਾ ਫਿਰ।
ਆ ਵੇਖੋ, ਨਹੀਂ, ਮੈਂ ਤਾਂ ਏਕਮ ਵੇਲੇ ਦੇਖੋ ਕਿਹਾ ਸੀ ਜੀ, ਅਸੀਂ ਤਾਂ 10 ਸਾਲ ਤੋਂ ਮਤਲਬ ਗਾਈ ਜਾਂਦੇ ਇਹ ਗਾਣੇ। ਕਬੱਡੀ ਫਿਲਮ ਜਿਹੜਾ ਹਸ਼ਰ ਚ ਗਾਣਾ ਸੀ, ਉਹ ਵੀ ਤਾਂ ਹੀ ਕਰਿਆ ਸੀ ਕਿ ਇਹਦਾ ਨੌਜਵਾਨੀ ਨੂੰ ਲੱਗੇ। ਔਰ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਖਾੜੇ ਸ਼ੁਰੂ ਕਰੇ, ਜਦੋਂ ਮੈਂ ਗਾਉਣਾ ਸ਼ੁਰੂ ਕਰਿਆ, ਉਦੋਂ ਪਹਿਲਾਂ ਖਾੜੇ ਹੁੰਦੇ ਹੁੰਦੇ ਸੀ, ਕਬੱਡੀ ਦੇ ਮੈਚ ਅਲੱਗ ਹੁੰਦੇ ਸੀ। ਇਹ ਫਿਰ ਕਹਿ ਕੇ ਹੀ ਕਰਵਾਇਆ ਸੀ ਵੀ ਖਾੜਾ ਅਸੀਂ ਲਾਉਣਾ, ਤੁਸੀਂ ਕਬੱਡੀ ਦੇ ਮੈਚ ਰੱਖੋ। ਤਾਂ ਮੈਂ ਤਾਂ ਹਮੇਸ਼ਾ ਖੇਡਾਂ ਨੂੰ ਪ੍ਰਮੋਟ ਕਰਦਾ।
ਠੀਕ ਹੈ ਸਰ, thank you. ਚੜਾਵੇ ਭਰਾ।